ਜ਼ਿਲ੍ਹਾ ਜਲੰਧਰ ਦਿਹਾਤੀ ਥਾਣਾ ਬਿਲਗਾ ਦੀ ਪੁਲਿਸ ਨੂੰ ਦੋ ਨੌਜਵਾਨਾਂ ਪਾਸੋਂ ਇੱਕ ਖਿਡੌਣਾ ਰਿਵਾਲਵਰ, ਇੱਕ ਰੌਂਦ ਜਿੰਦਾ ਮਾਰਕਾ HPM 32/25 bore ਸਮੇਤ ਇੱਕ ਦੇਸੀ ਪਿਸਟਲ ਸਮੇਤ ਮੈਗਜ਼ੀਨ, ਇੱਕ ਮੋਟਰਸਾਈਕਲ ਪਲੈਟੀਨਾ ਕਾਲਾ ਰੰਗ PB 09W 7458 ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਭਰਤ ਮਸੀਹ ਲੱਦੜ ਜੀ ਵੱਲੋਂ ਦੱਸਿਆ ਗਿਆ ਹੈ ਕਿ ਫੜੇ ਗਏ ਦੋਸ਼ੀਆਂ ਦੀ ਪਛਾਣ ਸਲਾਮੁਦੀਨ ਖਾਨ ਪੁੱਤਰ ਲਾਲ ਹੁਸੈਨ ਵਾਸੀ ਪਿੰਡ ਉੱਪਲ ਖਾਲਸਾ ਥਾਣਾ ਨੂਰਮਹਿਲ ਵਜੋਂ ਹੋਈ ਹੈ ਅਤੇ ਦੂਸਰੇ ਦੋਸ਼ੀ ਨਰਿੰਦਰ ਸਿੰਘ ਉਰਫ ਨਿੰਦਰ ਪੁੱਤਰ ਜਸਵੀਰ ਸਿੰਘ ਪਿੰਡ ਚੂਹੇਕੀ ਥਾਣਾ ਨੂਰਮਹਿਲ ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ, ਜਿਨ੍ਹਾਂ ਤੇ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ 196 ਮਿਤੀ 29/12/2025 ਨੂੰ ਥਾਣਾ ਬਿਲਗਾ ਵਿਖੇ ਦਰਜ ਰਜਿਸਟਰ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ।
ਸੀਨੀਅਰ ਪੁਲਿਸ ਕਪਤਾਨ ਸ੍ਰੀ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਮਾੜੇ ਅਨਸਰਾਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਲੁੱਟਾਂ ਖੋਹਾਂ ਦੇ ਜਿਹੜੇ ਵਿਅਕਤੀਆਂ ਨੂੰ ਅਸੀਂ ਦੋ ਬੰਦਿਆਂ ਨੂੰ ਜਿਹੜਾ ਬਿਲਗਾ ਪੁਲਿਸ ਸਟੇਸ਼ਨ ਨੇ ਅਰੈਸਟ ਕੀਤਾ ਵਾ, ਜਿਨ੍ਹਾਂ ਕੋਲੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਆ, ਇੱਕ 32 ਬੋਰ ਔਰ ਇੱਕ ਜਿਹੜਾ ਖਿਡੌਣਾ ਪਿਸਟਲ, ਨਾਲ ਇੱਕ ਜਿੰਦਾ ਰੌਂਦ, ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ। ਦੋ ਵਿਅਕਤੀ ਅਸੀਂ ਇਹਦੇ ਵਿੱਚ ਜਿਹੜੇ ਉਹ ਅਰੈਸਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਤੇ ਸਾਨੂੰ ਇਹਦੇ ਵਿੱਚੋਂ ਜਿਹੜੀ ਕਾਫੀ ਅੱਗੇ ਜਿਹੜੀ ਆ ਉਹ ਹੋਰ ਜਿਹੜੀਆਂ ਵਾਰਦਾਤਾਂ ਟਰੇਸ ਹੋਣ ਦਾ ਜਿਹੜਾ ਉਹ ਚਾਂਸਸ ਸਾਨੂੰ ਦਿਖਾਈ ਦਿੰਦੇ ਪਏ ਆ।
ਪਹਿਲਾਂ ਵੀ ਕੋਈ ਮੁਕੱਦਮੇ ਆ ਸਰ ਇਹਨਾਂ ਦੇ?
ਹਾਂ, ਮੁਕੱਦਮੇ ਇਹਨਾਂ ਦੇ ਐਨਡੀਪੀਐਸ ਐਕਟ ਦੇ ਪਹਿਲਾਂ ਦਰਜ ਆ, ਪਹਿਲਾਂ ਵੀ ਇਹ ਜੇਲ੍ਹ ਜਾ ਚੁੱਕੇ ਆ ਤੇ ਲੁੱਟਾਂ ਖੋਹਾਂ ਦੇ ਵਿੱਚ ਵੀ ਇਹ ਸ਼ਾਮਲ ਆ। ਹੁਣ ਸਾਡੇ ਕੋਲ ਜਿਹੜਾ ਮੋਟਰਸਾਈਕਲ ਅਸੀਂ ਰਿਕਵਰ ਕੀਤਾ, ਉਹਦੇ ਬਾਰੇ ਵੀ ਜਿਹੜਾ ਅਸੀਂ ਉਹ ਛਾਣਬੀਣ ਕਰ ਰਹੇ ਹਾਂ ਵੀ ਇਹ ਚੋਰੀ ਦਾ ਜਾਂ ਕਿਸ ਤਰ੍ਹਾਂ, ਹੋਰ ਵੀ ਜਿਹੜੀ ਰਿਕਵਰੀ ਹੋਣ ਦੀ ਇਹਨਾਂ ਕੋਲ ਆਸ ਹੈਗੀ।
ਕਿਹੜੇ ਕਿਹੜੇ ਸੈਕਸ਼ਨ 'ਚ ਇਹਨਾਂ ਦੇ ਮੁਕੱਦਮੇ ਪਹਿਲਾਂ ਦਰਜ ਹੈ ਸਰ?
ਮੁਕੱਦਮੇ ਪਹਿਲਾਂ ਜਿਹੜੇ ਹੈਗੇ ਆ 27 ਚ ਤੇ 22 ਐਨਡੀਪੀਐਸ ਐਕਟ ਪਹਿਲਾਂ ਮੁਕੱਦਮੇ ਦਰਜ ਆ, ਐਨਡੀਪੀਐਸ ਐਕਟ ਦਾ ਮੁਕੱਦਮਾ ਪਹਿਲਾਂ ਦਰਜ ਹੈਗੇ ਆ।
ਨਸ਼ੇੜੀ ਨੇ?
ਨਸ਼ਾ ਕਰਦੇ ਆ, ਨਸ਼ਾ।
ਵੇਚਦੇ ਵੀ ਹੈ?
ਹਾਂ ਬਿਲਕੁਲ, ਜਿਹੜਾ ਨਸ਼ਾ ਕਰਨ ਵਾਲੇ ਹੈਗੇ ਉਹ ਕਿਤੇ ਨਾ ਕਿਤੇ ਆਪਣੀ ਪੂਰਤੀ ਵਾਸਤੇ ਲੁੱਟਾਂ ਖੋਹਾਂ ਕਰਦੇ ਆ, ਚੋਰੀਆਂ ਕਰਦੇ ਆ ਤੇ ਉਹਦੇ ਬਾਰੇ ਅਸੀਂ ਡਿਟੇਲ ਦੇ ਵਿੱਚ ਜਿਹੜੀ ਆ ਉਹ ਪੁੱਛਗਿੱਛ ਚੱਲਦੀ ਪਈ ਆ। ਕੱਲ੍ਹ ਦੇ ਅਸੀਂ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਜਿਹੜਾ ਰਿਮਾਂਡ 4 ਦਿਨ ਦਾ ਗੈਟ ਕਰ ਲਿਆ।
ਕੁਝ ਪਤਾ ਲੱਗਾ ਸਰ, ਇਹ ਪਿਸਟਲ ਕਿੱਥੋਂ ਲਿਆ ਇਹਨਾਂ ਨੇ?
ਇਹਦੇ ਸੋਰਸ ਦਾ ਤੇ ਜਿਹੜੀ ਹੈਗੀ ਆ ਉਹ ਕਰ ਰਹੇ ਆ ਪਤਾ। ਜਿੱਦਾਂ ਅੱਜ ਅਸੀਂ ਥੋੜ੍ਹੀ ਇਹਦੀ ਕੋਸ਼ਿਸ਼ ਕੀਤੀ ਹੈ ਤੇ ਸਾਨੂੰ ਜਿਹੜੀ ਆ ਜਿਸ ਬੰਦੇ ਦਾ ਇਹਨੇ ਨਾਂ ਸੀ ਉਹ ਰਿਵੀਲ ਨਹੀਂ ਕਰ ਸਕਦੇ ਇਹਦੇ ਵਿੱਚ। ਉਹਦੇ ਬਾਰੇ ਅਸੀਂ ਬਹੁਤ ਜਲਦੀ ਉਹਦੇ ਵੱਖਰੇ ਤੌਰ ਤੇ ਜਿਹੜੀ ਆ ਡਿਸਪਲੇ
ਕੀ ਲੱਗਦਾ ਸਰ, ਕੋਈ ਵਾਰਦਾਤ ਨੂੰ ਵੀ ਅੰਜਾਮ ਦੇਣ ਲੱਗੇ ਸੀ?
ਹਾਂ ਬਿਲਕੁਲ, ਸਾਡੇ ਨਾ ਗੋਰਸੀਆਂ ਜਿਹੜੇ ਪਿੰਡ ਹੈਗੇ ਆ ਗੋਰਸੀਆਂ ਨਿਹਾਲ, ਉਹ ਉੱਥੇ ਸਰਪੰਚ ਸਾਹਿਬ ਦੇ ਘਰ ਦੇ ਬਾਹਰ ਜਿਹੜੀ ਫਾਇਰ ਹੋਇਆ ਸੀਗਾ ਤੇ ਉਹਦੇ ਵਿੱਚ ਦੋ ਗੋਲੀਆਂ ਜਿਹੜੀਆਂ ਫਾਇਰ ਹੋਈਆਂ ਸੀਗੀਆਂ, ਦੋ ਰਾਉਂਡ, ਇੱਕ ਉਹਦੇ ਜਿਹੜੀ ਆ ਗੇਟ ਦੇ ਉੱਤੇ, ਇੱਕ ਅੱਗੇ ਜਾ ਕੇ। ਅਸੀਂ ਜਿਹੜਾ ਇਹਨਾਂ ਕੋਲੋਂ ਪਿਸਟਲ 32 ਬੋਰ ਰਿਕਵਰ ਕੀਤਾ ਤੇ ਨਾਲ ਇਹਨਾਂ ਕੋਲ ਇੱਕ ਜਿੰਦਾ ਕਾਰਤੂਸ ਜਿਹੜਾ ਰਿਕਵਰ ਕੀਤਾ। ਅਸੀਂ ਚਾਹੁੰਦੇ ਹਾਂ ਕਿ ਇਹਦੀ ਫੋਰੈਂਸਿਕ ਲੈਬ ਜਿਹੜੀ ਹੈ ਨਾ ਵਿੱਚ ਉਹਦੀ ਰਿਪੋਰਟ ਗੈਟ ਕਰ ਲਈ ਜਾਵੇ। ਫਿਰ ਜਿੰਨੀ ਦੇਰ ਤੱਕ ਇਹਦਾ ਲਿੰਕ ਉਹਨਾਂ ਜੋੜ ਨਹੀਂ ਜਾਂਦਾ, ਉਨੀ ਦੇਰ ਤੱਕ ਅਜੇ ਨਹੀਂ ਅਸੀਂ ਕੁਝ ਕਹਿ ਸਕਦੇ, ਪਰ ਇਹ ਹੈਗਾ ਕਿ ਸਾਨੂੰ ਉਹ 'ਤੇ ਸ਼ੱਕ ਆ ਵੀ ਇਹ ਹੋ ਸਕਦਾ।
ਸਰ, ਇਹ ਮੋਟਰਸਾਈਕਲ ਚੋਰੀ ਦਾ ਜਾਂ ਇਹਨਾਂ ਦਾ ਆਪਣਾ?
ਮੋਟਰਸਾਈਕਲ ਬਾਰੇ ਕਰ ਰਹੇ ਹਾਂ ਵੈਰੀਫਾਈ ਜਿਹੜਾ ਨਾ।
ਇਸ ਤੋਂ ਇਲਾਵਾ ਸਰ, ਚੂਹੇ ਕੀ ਕੱਲ ਸ਼ਾਮ ਦਾ ਇੱਕ ਫਲੋਰ 'ਚ ਬੜਾ ਫੇਮਸ ਹੋ ਰਿਹਾ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ?
ਕੱਲ ਜਿਹੜੀ ਲੁੱਟ ਹੋਈ ਆ, ਉਹਦੇ 'ਚ ਵੀ ਇੱਕ ਲੜਕਾ ਚੂਹੇ ਕੀ ਦਾ ਜਿਹੜਾ ਰਹਿਣ ਵਾਲਾ, ਇਹਦੇ 'ਚ ਵੀ ਚੂਹੇ ਕੀ ਦੇ ਰਹਿਣ ਵਾਲੇ ਆ। ਕੀ ਲੱਗਦਾ, ਪਿੰਡ ਇਹੋ ਜਿਹਾ?
ਜਿਹੜੀ ਕੱਲ ਲੁੱਟ ਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀ, ਉਹਦੇ ਬਾਰੇ ਅਸੀਂ ਜਿਹੜੀ ਹੈ ਨਾ ਉਹ ਬੜੀ ਡਿਟੇਲ ਦੇ ਵਿੱਚ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਚੱਲਦੀ ਪਈ ਆ। ਉਹਦੇ ਵਿੱਚ ਕਿਸੇ ਵੀ ਅੱਜ ਜਿੰਨੀਆਂ ਅੱਜ ਤੱਕ ਲੁੱਟ ਖੋਹਾਂ ਹੋਈਆਂ, ਮੋਸਟਲੀ ਹੁੰਦਾ ਕਿ ਜਿਹੜਾ ਲੁੱਟਣ ਵਾਲਾ ਬੰਦਾ, ਉਹਦਾ ਮਕਸਦ ਸੀ ਲੁੱਟਣਾ ਹੁੰਦਾ, ਗੱਡੀ ਤੋੜਨਾ ਜਾਂ ਮਾਰਨਾ ਨਹੀਂ ਹੁੰਦਾ। ਇਹਦੇ ਵਿੱਚ ਬੰਦਾ ਜਿਹੜਾ ਉਹਨਾਂ ਨੇ ਪਹਿਲਾਂ ਗੱਡੀ ਰੋਕ ਕੇ ਮਤਲਬ ਜਿਹੜਾ ਉਹਨੂੰ ਮਤਲਬ ਜਿਹੜੀ ਗੱਡੀ ਤੋੜੀ ਉਹਦੀ, ਫਿਰ ਉਸ ਤੋਂ ਬਾਅਦ ਵਿੱਚ ਜਿਹੜਾ ਬੰਦਾ ਉਤਰਿਆ ਵਿੱਚੋਂ, ਉਹਦੇ ਪਿੱਛੇ ਭੱਜੇ, ਇੱਕ ਇੱਟ ਵੀ ਮਾਰੀ ਗੱਡੀ ਦੇ ਵਿੱਚ, ਜਿਹੜੀ ਅਸੀਂ ਵੀਡੀਓ ਸੀਸੀਟੀਵੀ ਜਿਹੜੀ ਵੀਡੀਓ ਦੇ ਵਿੱਚ ਕੱਢੀ ਹੈ, ਦਿਖਾਈ ਦਿੰਦੇ ਪਏ ਉਹਦੇ ਵਿੱਚ। ਇਹਦੇ ਵਿੱਚ ਅਜੇ ਤੱਕ ਜਿਹੜਾ ਐਂਗਲ ਉਹ ਲੁੱਟ ਖੋਹ ਵਾਲਾ ਜੇ ਸਾਬਤ ਨਹੀਂ ਹੁੰਦਾ, ਪਰ ਇਹ ਚੱਲਦੀ ਪਈ ਇਨਵੈਸਟੀਗੇਸ਼ਨ, ਉਹ ਦੇਖ ਲੈਂਦੇ ਹਾਂ ਵੀ ਕੀ ਨਿਕਲਦਾ ਉਹਦੇ ਵਿੱਚੋਂ।